ਜ਼ਿਕਰ ਹੈ, ਇੱਕ ਮਨਮੁਖ ਦਾ ਜ਼ਿਕਰ ਹੈ। ਆਰੰਭ ਦੇ ਵਿੱਚ ਹੀ ਗੁਰੂ ਸਾਹਿਬ ਨੇ ਇਹ ਜਦੋਂ ਬਚਨ ਉਚਾਰਨ ਕੀਤਾ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਗੁਰੂ ਸਾਹਿਬ ਇੱਕ ਸਚਿਆਰ ਮਨੁੱਖ ਬਣਾਉਣਾ ਚਾਹੁੰਦੇ ਨੇ, ਇੱਕ ਗੁਰਮੁਖ ਦੀ ਘਾੜਤ ਘੜਨਾ ਚਾਹੁੰਦੇ ਨੇ। ਸਾਡੇ ਜੀਵਨ ਦਾ ਇਹੋ ਮਨੋਰਥ ਹੈ ਕਿ ਅਸੀਂ ਮਨਮੁਖ ਤੋਂ ਗੁਰਮੁਖ ਬਣਨਾ ਹੈ। ਸਾਡੀ ਇੰਨੀ ਯਾਤਰਾ ਹੈ। ਇੱਕ ਮਨਮੁਖ ਹੈ। ਮਨਮੁਖ ਦੀ ਕੀ ਪਰਿਭਾਸ਼ਾ ਹੈ? ਮਨਮੁਖ ਦੀ ਪਰਿਭਾਸ਼ਾ ਹੈ ਕਿ ਜਿਹੜਾ ਆਪਣੇ ਮਨ ਦੇ ਆਖੇ ਲੱਗ ਕੇ ਜੋ ਕਰਮ ਕਮਾਵੇ, ਜੋ ਮਨ ਵਿੱਚ ਆਇਆ, ਮੈਂ ਤੇ ਮੇਰੀਆਂ ਮਨ ਭਾਉਂਦੀਆਂ ਕਰਦਾ ਜੀ, ਮੈਂ ਤਾਂ ਕਿਸੇ ਦੀ ਮੰਨਦਾ ਨਹੀਂ। ਤੇ ਵੇਖੋ, ਹੁਣ ਅਸੀਂ ਮੁਹਾਵਰੇ ਵੀ ਕੁਝ ਇਹੋ ਜਿਹੇ ਘੜ ਲਏ ਕਿ ਸੁਣੋ ਸਭ ਦੀ, ਕਰੋ ਮਨ ਦੀ। ਇਹੋ ਮੁਹਾਵਰਾ ਹੈ ਨਾ। ਪਰ ਸੰਗਤ ਜੀ, ਆਪਣੇ ਮਨ ਦੀ ਨਹੀਂ ਕਰਨੀ, ਕਿਉਂਕਿ ਮਨ ਕਰਕੇ ਜੇਕਰ ਤੂੰ ਕਰਮ ਕਮਾਏਗਾ ਤੇ ਮਨ ਨੇ ਤੈਨੂੰ ਵਿਕਾਰਾਂ ਦੀ ਖੱਡ ਦੇ ਵਿੱਚ, ਵਿਕਾਰਾਂ ਦੇ ਗੰਦਗੀ ਦੇ ਵਿੱਚ ਤੈਨੂੰ ਸੁੱਟ ਦੇਣਾ ਹੈ। ਦੂਜਾ ਜੀਵਨ ਹੈ ਗੁਰਮੁਖ ਦਾ, ਜੋ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਤੁਰਦਾ ਹੈ, ਜੋ ਭੁੱਲੇ ਹੋਏ ਨੂੰ ਸਿੱਧੇ ਮਾਰਗ ਦੇ ਉੱਤੇ ਪਾ ਦੇਵੇ, ਐਸਾ ਗੁਰੂ ਵੱਡੇ ਭਾਗਾਂ ਦੇ ਨਾਲ ਮਿਲਦਾ ਹੈ ਔਰ ਜਿਨ੍ਹਾਂ ਨੂੰ ਮਿਲ ਜਾਵੇ ਉਹ ਸੱਜਣ ਖੁਸ਼ਕਿਸਮਤ ਲੋਕ ਹੁੰਦੇ ਨੇ। ਬਾਣੀ ਵਿੱਚ ਗੁਰੂ ਸਾਹਿਬ ਨੇ ਬਚਨ ਉਚਾਰਨ ਕੀਤਾ ਹੈ ਕਿ ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਦੀ ਮੱਤ ਅਨੁਸਾਰ ਗੁਰੂ ਦੇ ਆਖੇ ਲੱਗ ਕੇ ਜਿਹੜਾ ਆਪਣਾ ਜੀਵਨ ਜੀਵੇ, ਤੇ ਮਹਾਰਾਜ ਕਹਿੰਦੇ ਨੇ ਉਹ ਹੈ ਗੁਰਮੁਖ, ਜਿਹੜਾ ਕਿ ਸਾਹਿਬ ਵਾਲਾ ਪਾਸਾ ਹਾਰੇ ਹੀ ਨਾ। ਗੁਰੂ ਸਾਹਿਬ ਦਾ ਇਹ ਬਚਨ ਹੈ ਨਾ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਦਰ ਨਿਹਾਲੀਐ, ਜੋ ਸਾਹਿਬ ਨਾਲ ਨਾ ਹਾਰੀਐ।
ਗੁਰਮੁਖ ਆਪਣੇ ਜੀਵਨ ਦੇ ਵਿੱਚ ਇਸ ਗੱਲ ਦਾ ਖਾਸ ਧਿਆਨ ਰੱਖਦਾ ਹੈ ਕਿ ਮੈਂ ਸਾਹਿਬ ਵਾਲੇ ਪਾਸਿਓਂ ਨਹੀਂ ਹਾਰਨਾ, ਮੈਂ ਇਹੋ ਜਿਹਾ ਕੋਈ ਕਰਮ ਨਹੀਂ ਕਰਨਾ ਕਿ ਜਿਹਨੂੰ ਕਰਮ ਨੂੰ ਕਰਕੇ ਮੇਰੇ ਗੁਰੂ ਦੀ ਖੁਸ਼ੀ ਨਾ ਮੈਨੂੰ ਪ੍ਰਾਪਤ ਹੋਵੇ। ਮੈਂ ਇਹੋ ਜਿਹਾ ਕੋਈ ਵੀ ਨਖਿੱਧ ਕਰਮ ਨਹੀਂ ਕਰਨਾ। ਤੇ ਗੁਰੂ ਮਨ੍ਹਾ ਵੀ ਕਰਦਾ ਹੈ ਕਿ ਤੂੰ ਕਿਸ ਮਾਰਗ ਦਾ ਪਾਂਧੀ ਹੈ। ਜੇਕਰ ਕੋਈ ਗੁਰੂ ਤੋਂ ਬੇਮੁਖ ਹੋ ਜਾਏ, ਕਿਉਂਕਿ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਸ੍ਰੀ ਆਨੰਦ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਸਨਮੁਖ ਸਿੱਖ ਦੀ ਔਰ ਬੇਮੁਖ ਦੀ ਦੋ ਪੌੜੀਆਂ ਲਿਖੀਆਂ ਨੇ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਿਬੇਕੀਆ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਤੇ ਜਿਹੜਾ ਸਨਮੁਖ ਹੈ, ਉਹਦੇ ਬਾਬਤ ਸਨਮੁਖ ਤੋਂ ਭਾਵ ਕਿ ਜਿਹੜਾ ਗੁਰਮੁਖ ਹੈ, ਆਪਾਂ ਮਨਮੁਖ ਨੂੰ ਬੇਮੁਖ ਵੀ ਕਹਿ ਸਕਦੇ ਹਾਂ, ਜਿਹਨੇ ਜੇ ਕੋ ਗੁਰ ਤੇ ਬੇਮੁਖ ਹੋਵੈ। ਔਰ ਜਿਹੜਾ ਸਨਮੁਖ ਹੈ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛੱਡ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਈ। ਕਹੇ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਹੁਣ ਸਾਨੂੰ ਇੰਨੀ ਗੱਲ ਦੀ ਸਮਝ ਆ ਗਈ ਕਿ ਬੇਮੁਖ ਕੌਣ ਹੈ, ਮਨਮੁਖ ਕੌਣ ਹੈ ਤੇ ਗੁਰਮੁਖ ਕੌਣ ਹੈ। ਇਹ ਪਰਿਭਾਸ਼ਾ ਹੈ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇਹ ਦੋ ਸ਼ਬਦ ਬਹੁਤ ਵਾਰੀ ਆਉਂਦੇ ਨੇ। ਇੱਥੇ ਗੁਰੂ ਸਾਹਿਬ ਕਹਿੰਦੇ ਨੇ, ਮਨਮੁਖ ਮਰੈ ਮਰ ਮਰਨ ਵਿਗਾੜੈ। ਪਤਾ ਕਈ ਸੱਜਣ ਇਹੋ ਜਿਹੇ ਨਖਿੱਧ ਇਸ ਸੰਸਾਰ ਦੇ ਉੱਤੇ ਆ ਜਾਂਦੇ ਨੇ, ਆਪਣੀ ਮੌਤ ਹੀ ਵਿਗਾੜ ਲੈਂਦੇ ਨੇ।